ਪੀਓਕੇ 'ਚ ਭਾਰਤੀ ਸੈਨਾ ਵੱਲੋਂ ਕੀਤੇ ਸਰਜੀਕਲ ਸਟ੍ਰਾਈਕ ਮਗਰੋਂ ਅਮਰੀਕਾ ਦੇ ਥਿੰਕ ਟੈਂਕ ਦੇ ਇੱਕ ਮਾਹਰ ਨੇ ਕਿਹਾ ਕਿ ਸਰਹੱਦ ਪਾਰ ਤੋਂ ਹੋਏ ਹਮਲਿਆਂ ਨਾਲ ਪਾਕਿਸਤਾਨ ਦਾ ਅੰਤਰਰਾਸ਼ਟਰੀ ਸਨਮਾਨ ਘਟਿਆ ਹੈ। ਭਾਰਤ ਦੀ ਬਦਲਾ ਲੈਣ ਦੀ ਨੀਤੀ ਦੇ ਸਿੱਟੇ ਵਜੋਂ ਪਾਕਿਸਤਾਨ ਆਪਣੇ ਹੀ ਜਾਲ 'ਚ ਫਸ ਗਿਆ ਹੈ। ਰੂਸ ਨੇ ਭਾਰਤ ਵੱਲੋਂ ਕੀਤੇ ਸਰਜੀਕਲ ਸਟ੍ਰਾਈਕ ਦਾ ਸਮਰਥਨ ਕੀਤਾ ਹੈ ਅਤੇ ਕਿਹਾ ਹੈ ਕਿ ਹਰ ਦੇਸ਼ ਨੂੰ ਆਪਣੀ ਹਿਫਾਜ਼ਤ ਕਰਨ ਦਾ ਅਧਿਕਾਰ ਹੈ। ਰੂਸ ਨੇ ਭਾਰਤ ਨੂੰ ਭਰੋਸਾ ਦਿੱਤਾ ਹੈ ਕਿ ਉਸ ਨੂੰ ਪਾਕਿਸਤਾਨ ਦੇ ਨਾਲ ਸੰਯੁਕਤ ਸੈਨਿਕ ਅਭਿਆਸ ਤੋਂ ਵੀ ਚਿੰਤਿਤ ਹੋਣ ਦੀ ਲੋੜ ਨਹੀਂ ਹੈ। ਪਾਕਿਸਤਾਨੀ ਪੀਐਮ ਨਵਾਜ਼ ਸ਼ਰੀਫ ਨੇ ਸਾਰੇ ਦਲਾਂ ਨਾਲ ਇੱਕ ਬੈਠਕ ਕੀਤੀ। ਪਾਕਿਸਤਾਨੀ ਸਿਆਸੀ ਦਲਾਂ ਨੇ ਸਾਰੇ ਮਤਭੇਦ ਇੱਕ ਪਾਸੇ ਰੱਖਦੇ ਹੋਏ ਕਸ਼ਮੀਰ ਮੁੱਦੇ ਤੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਨਾਲ ਹੋਣ ਦੀ ਗੱਲ ਆਖੀ ਹੈ। ਉਹਨਾਂ ਨੇ ਹਾਲ ਹੀ 'ਚ ਭਾਰਤ ਦੇ ਸਰਜੀਕਲ ਸਟ੍ਰਾਈਕ ਦੇ ਦਾਅਵੇ ਨੂੰ ਮਖੌਲਪੂਰਨ ਵੀ ਦੱਸਿਆ। ਅਫਗਾਨਿਸਤਾਨ ਦੇ ਉੱਤਰੀ ਸ਼ਹਿਰ ਕੰਦੂਜ਼ 'ਚ ਤਾਲਿਬਾਨ ਦੇ ਲੜਾਕੇ ਇੱਕ ਵਾਰ ਫਿਰ ਦਾਖਲ ਹੋ ਗਏ ਨੇ, ਜਦਕਿ ਉੱਥੋਂ ਦੇ ਹੇਲਮੰਦ 'ਚ ਵੀ ਕਬਜ਼ੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। BBC ਦੀ ਖਬਰ ਦੇ ਮੁਤਾਬਕ ਇੱਕ ਚਸ਼ਮਦੀਦ ਨੇ ਕਿਹਾ ਕਿ ਉਸਨੇ ਤਾਲਿਬਾਨ ਨੂੰ ਸ਼ਹਿਰ 'ਚ ਵੇਖਿਆ। ਇਹ ਸ਼ਹਿਰ ਪਿਛਲੇ ਸਾਲ ਵੀ ਕੁਝ ਸਮੇਂ ਲਈ ਤਾਲਿਬਾਨ ਦੇ ਹੱਥ ਲੱਗਾ ਸੀ। ਨਿਊਯਾਰਕ ਦੇ ਅਟਾਰਨੀ ਜਨਰਲ ਨੇ ਅਮਰੀਕਾ 'ਚ ਰਾਸ਼ਟਰਪਤੀ ਅਹੁਦੇ ਦੇ ਰਿਪਬਲਿਕਨ ਉਮੀਦਵਾਰ ਟਰੰਪ ਦੀ ਦਾਨ ਸੰਸਥਾ ਨੂੰ ਹੁਕਮ ਦਿੱਤੇ ਨੇ ਕਿ ਉਹ ਚੰਦਾ ਇਕੱਠਾ ਕਰਨਾ ਬੰਦ ਕਰੇ। ਇਸ ਮਾਮਲੇ 'ਚ ਸੰਸਥਾ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। BBC ਦੀ ਖਬਰ ਦੇ ਮੁਤਾਬਕ ਜਾਂਚ 'ਚ ਪਤਾ ਲੱਗਾ ਕਿ ਟਰੰਪ ਦੀ ਸੰਸਥਾ ਰਜਿਸਟਰਡ ਨਹੀਂ ਹੈ। ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਸਰਗਨੇ ਬਗਦਾਦੀ ਦੇ ਖਾਣੇ 'ਚ ਜ਼ਹਿਰ ਮਿਲਾਏ ਜਾਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਬਗਦਾਦੀ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਬਗਦਾਦੀ ਦੇ ਨਾਲ ਉਸਦੇ ਤਿੰਨ ਕਮਾਂਡਰਾਂ ਨੂੰ ਵੀ ਜ਼ਹਿਰ ਦਿੱਤਾ ਗਿਆ, ਜਿਨ੍ਹਾਂ ਦਾ ਅਣਪਛਾਤੇ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਰਾਕ ਦੀ ਰਾਜਧਾਨੀ ਬਗਦਾਦ ਦੇ ਬਾਜ਼ਾਰ 'ਚ ਇੱਕ ਅੱਤਵਾਦੀ ਨੇ ਖੁਦ ਨੂੰ ਬੰਬ ਦੇ ਨਾਲ ਉਡਾ ਲਿਆ। ਇਸ ਧਮਾਕੇ 'ਚ 16 ਲੋਕਾਂ ਦੀ ਮੌਤ ਹੋ ਗਈ, ਜਦਕਿ 25 ਹੋਰ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਸੀਰੀਆ ਦੇ ਅਲੈਪੋ ਵਿੱਚ ਵਿਦਰੋਹੀਆਂ ਦੇ ਹਸਪਤਾਲ ਨੂੰ ਤਬਾਹ ਕੀਤਾ ਗਿਆ ਹੈ, ਜਿਸ ਮਗਰੋਂ ਸੈਨਾ ਨੇ ਵਿਦਰੋਹੀਆਂ ਦੇ ਕਬਜ਼ੇ ਵਾਲੇ ਇਲਾਕੇ ਤੇ ਆਪਣੇ ਕਬਜ਼ੇ ਦਾ ਦਾਅਵਾ ਕੀਤਾ ਹੈ। ਚੀਨ ਦੇ ਰੇਗਿਸਤਾਨ ਦੇ ਵਿੱਚ ਆਫ ਰੋਡ ਵਹੀਕਲਸ ਦਾ ਕਾਰਨੀਵਲ ਕਰਵਾਇਆ ਗਿਆ, ਜਿੱਥੇ 1300 ਡਰਾਈਵਰਾਂ ਨੇ ਆਪਣਾ ਜੌਹਰ ਵਿਖਾਇਆ। ਚੱਕਰਵਾਤੀ ਤੂਫਾਨ ਮੈਥਿਊ ਦੀ ਚੇਤਾਵਨੀ ਮਗਰੋਂ ਜਮੈਕਾ ਦੇ ਲੋਕ ਸਤਰਕ ਹੋ ਗਏ ਨੇ। ਇਹਤਿਆਤ ਵਜੋਂ ਇੱਥੇ ਕਈ ਉਡਾਨਾਂ ਵੀ ਰੱਦ ਕੀਤੀਆਂ ਗਈਆਂ ਨੇ।